ਨੇੜਲੇ ਪਿੰਡ ਸੱਤਾ ਬਗੜ ਵਿਖੇ ਵਿਆਹੀ ਤੇ ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਅਤੇ ਸਹੁਰੇ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਉਹ ਘਰੋਂ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਵੀ ਗਈ ਹੈ, ਜਿਸ ਸਬੰਧ ਵਿੱਚ ਉਹਨਾਂ ਮਾਛੀਵਾੜਾ ਪੁਲਿਸ ਥਾਣਾ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਵਿਆਹੁਤਾ ਦੇ ਸਹੁਰੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਵਿਦੇਸ਼ ਗਿਆ ਹੋਇਆ ਸੀ ਅਤੇ ਨੂੰਹ ਮਨਦੀਪ ਕੌਰ ਦੋ ਬੱਚਿਆਂ ਸਮੇਤ ਉਹਨਾਂ ਨਾਲ ਰਹਿੰਦੀ ਸੀ। ਲੰਘੀ 14 ਫਰਵਰੀ ਦੀ ਅੱਧੀ ਰਾਤ ਨੂੰ ਜਦੋਂ ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਪਰਿਵਾਰ ਨੇ ਦੱਸਿਆ ਕਿ ਉਹ ਇਕੱਲੇ ਸਨ ਤੇ ਮਨਦੀਪ ਕੌਰ ਉੱਥੇ ਮੌਜੂਦ ਨਹੀਂ ਸੀ। ਜਾਂਚ ਦੌਰਾਨ ਪਤਾ ਲੱਗਾ ਹੈ ਕਿ ਪਿੰਡ ਦੇ ਹੀ ਇੱਕ ਨੌਜਵਾਨ ਦੇ ਨਾਲ ਉਸ ਦੇ ਸਬੰਧ ਸਨ, ਇਸ ਨਾਲ ਉਹ ਫਰਾਰ ਹੋ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਬੇਅੰਤ ਸਿੰਘ, ਪੰਚਾਇਤ ਮੈਂਬਰ ਪਿੰਡ ਸ਼ਤਾਬਗੜ੍ਹ।
ਕੀ ਗੱਲਬਾਤ ਹੋਈ ਜੀ?
ਸਰ, ਗੱਲਬਾਤ ਇਦਾਂ ਹੋਈ ਆ, 14 ਫਰਵਰੀ ਰਾਤ ਨੂੰ 11 ਵਜੇ ਸਾਡੇ ਚਾਚਾ ਜੀ, ਜੋ ਕਿ ਇਟਲੀ ਵਿੱਚ ਰਹਿੰਦੇ ਆ, ਸਤਪਾਲ ਸਿੰਘ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ, ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ ਤੇ ਉਹ ਦੋਨੇ ਜਾਂਦੇ ਜਾਂਦੇ ਇਹਨਾਂ ਦੇ ਘਰ ਦੇ ਵਿੱਚੋਂ 7-8 ਤੋਲੇ ਦੇ ਕਰੀਬ ਸੋਨਾ ਤੇ ਲਗਭਗ 90,000 ਰੁਪਇਆ ਨਗਦੀ ਵੀ ਲੈ ਗਏ ਆ।
ਕਿੰਨੇ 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 ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ, ਇੱਕ ਉਹਨਾਂ ਦੀ ਬੇਟੀ ਆ 5 ਸਾਲ ਦੇ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ 3 ਸਾਲ ਦਾ ਜੀ।
2 ਸਾਲ।
2 ਸਾਲ ਦਾ ਜੀ।
2 ਸਾਲ।
ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਹੈ?
ਉਹ ਇਟਲੀ ਰਹਿੰਦੇ ਆ ਜੀ, ਹੁਣ ਪਿਛਲੇ 1 ਸਾਲ ਤੋਂ ਇਟਲੀ ਰਹਿ ਰਹੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ?
ਉਹ 14 ਤਰੀਕ ਦੀ ਰਾਤ ਨੂੰ ਉਹ ਸਾਡੇ ਉਹਨਾਂ ਦੇ ਮਾਤਾ ਜੀ, ਸਾਡੇ ਜਿਹੜਾ ਚਾਚਾ ਜੀ, ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ। ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ, ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੂੰਹ ਨੂੰ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ, ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ। ਫਿਰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਚਲੇ ਗਏ ਆ। ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ, ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਆ, 2-3 ਘੰਟੇ, ਸਾਨੂੰ ਉਹ ਕਿਤੇ ਨਹੀਂ ਲੱਭੇ।
ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਵਿਆਹ ਨੂੰ?
ਲਗਭਗ 7-8 ਸਾਲ ਹੋ ਗਏ ਜੀ।
ਤੇ ਤੁਹਾਡੇ ਵੱਲੋਂ ਕੋਈ ਰਿਪੋਰਟ ਲਿਖਾਈ ਗਈ ਹੈ?
ਸਾਡੇ ਵੱਲੋਂ ਹਾਂਜੀ, ਅਸੀਂ ਆਪਣੇ ਬਹਿਲੋਲਪੁਰ ਚੌਂਕੀ ਸਾਨੂੰ ਪੈਂਦੀ, ਥਾਣਾ ਮਾਛੀਵਾੜਾ ਸਾਹਿਬ, ਅਸੀਂ ਉੱਥੇ ਰਿਪੋਰਟ ਬਕਾਇਦਾ ਕਰੀ ਹੋਈ ਹੈ।
ਹਾਂਜੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪ੍ਰਸ਼ਾਸਨ ਵੱਲੋਂ ਇੱਕ ਦਿਨ ਡੇਢ ਦੋ ਦਿਨ ਪਹਿਲਾਂ ਬਿਆਨ ਲੈ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਪੁਲਿਸ ਵਾਲੇ, ਪਰ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ।
ਸਮਾਨ ਕੀ ਕੀ ਲੈ ਗਏ ਆ ਜੀ ਨਾਲ ਤੁਹਾਡਾ ਲੈ ਗਏ ਆ ਜੀ?
ਉਹਨਾਂ ਦੇ ਆਪਣੇ ਜਿਹੜੇ ਉਹਨਾਂ ਦੇ ਪਾਣ ਯੋਗ ਕੱਪੜੇ ਸੀ ਉਹ ਲੈ ਗਏ ਤੇ 7-8 ਤੋਲੇ ਦੇ ਕਰੀਬ ਗੋਲਡ ਲੈ ਗਏ ਤੇ 90,000 ਰੁਪਏ ਨਗਦੀ ਲੈ ਗਏ ਤੇ ਆਪਣਾ ATM ਵਗੈਰਾ ਲੈ ਗਏ। ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਥੋੜੇ ਜਿਹੇ ਪੈਸੇ ਹੈਗੇ ਸੀ, ਉਹਨਾਂ ਦੇ ਸਾਡਾ ਜਿਹੜਾ ਚਾਚਾ ਜੀ ਉਹ ਬਾਹਰੋਂ ਭੇਜਦੇ ਉਹਨਾਂ ਵਾਸਤੇ।
ਤੇ ਬੱਚਿਆਂ ਦੇ ਸਾਰੇ ਪ੍ਰੂਫ, ਆਧਾਰ ਕਾਰਡ, ਜੋ ਵੀ ਜਨਮ ਸਰਟੀਫਿਕੇਟ ਆ ਬੱਚਿਆਂ ਦੇ, ਸਾਰੇ ਹੀ ਲੈ ਗਏ ਉਹ।
ਕੋਈ ਤੁਸੀਂ ਭਾਲ ਕੀਤੀ ਹੈ ਜੀ ਕੋਈ?
ਹਾਂਜੀ, ਅਸੀਂ ਜਿੱਥੇ ਤੱਕ ਅਸੀਂ ਜਾ ਸਕਦੇ ਸੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ, ਹੋਰ ਨੇੜੇ ਤੇੜੇ ਦੇ ਸ਼ਹਿਰਾਂ ਦੇ ਵਿੱਚ, ਰੇਲਵੇ ਸਟੇਸ਼ਨ, ਅਸੀਂ ਸਾਰੇ ਪਾਸੇ ਭਾਲ ਕੀਤੀ, ਸਾਨੂੰ ਕਿਤੇ ਨਹੀਂ ਮਿਲੇ ਜੀ।
ਹੁਣ ਮੰਗ ਕੀ ਕਰਦੇ ਹੋ?
ਹੁਣ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਆ, ਜਿਹੜਾ ਇਹਨਾਂ ਦੇ ਘਰੇ ਚੋਰੀ ਕਰਕੇ ਲੈ ਕੇ ਗਏ ਆ ਜੀ, ਉਹ ਵੀ ਇਹਨਾਂ ਨੂੰ ਬਰਾਮਦ ਕਰਾਇਆ ਜਾਵੇ ਜਾਂ ਇਹਨਾਂ ਦਾ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਵੱਲੋਂ ਕਰੀ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਹੁਣ ਵਿਚਾਰੇ ਮਾਂ ਤੋਂ ਬਾਹਰੇ ਫਿਰਦੇ ਆ, ਸਾਰੀ ਦਿਹਾੜੀ ਰਾਤ ਨੂੰ ਰੋਂਦੇ ਰਹਿੰਦੇ ਆ, ਉਹਨਾਂ ਨੂੰ ਕੋਈ ਪੁੱਛਣੇ ਵਾਲਾ ਨਹੀਂ ਹੈਗਾ। ਤੇ ਇਹਨਾਂ ਦੀ ਬਹੁਤ ਜਿੱਦਾਂ ਸਮਝ ਲਓ ਵੀ ਪਿੰਡ ਦੇ ਵਿੱਚ ਵੀ ਇਹਨਾਂ ਦੀ ਬਾਅਦ ਇੱਜ਼ਤ ਦੀ ਹਾਨੀ ਹੋਈ ਆ, ਲੋਕੀ ਗੱਲਾਂ ਕਰਦੇ ਆ ਟੌਂਟ ਕਰਕੇ, ਇਹ ਵੀ ਮਜ਼ਾਕ ਬਣਦਾ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਰਪੰਚ ਮਨਜੀਤ ਸਿੰਘ, ਪਿੰਡ ਸ਼ਤਾਬਗੜ੍ਹ ਤੋਂ ਜੀ।
ਸਰ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਇਦਾਂ ਹੋਈ ਜੀ, ਆਪਣੇ ਪਿੰਡ ਦੇ ਵਿੱਚੋਂ ਉਹ ਸਤਪਾਲ ਸਿੰਘ ਹੈ ਜੀ, ਉਹ ਇਸ ਟਾਈਮ ਇਟਲੀ ਦੇ ਵਿੱਚ ਡਿਊਟੀ ਕਰਦੇ ਆ ਆਪਣੀ। ਉਹਦੀ ਵਾਈਫ ਸੀਗੀ ਤੇ ਆਪਣੇ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਵੀ ਉਹਦਾ ਰਿਲੇਸ਼ਨ ਸੀਗੇ ਤੇ ਉਹ ਚਲੇ ਗਏ ਸੀਗੇ 14 ਫਰਵਰੀ ਨੂੰ। ਸੋ ਸਾਨੂੰ ਪਤਾ ਲੱਗਿਆ ਪੰਚਾਇਤ ਨੂੰ, ਅਸੀਂ ਕੋਸ਼ਿਸ਼ ਕੀਤੀ ਆ, ਪਰ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਸੋਧ ਨਹੀਂ ਮਿਲੀ ਹੈਗੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ, ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ। ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ, ਕਿੱਥੇ ਨਹੀਂ ਰਹਿ ਰਹੇ ਉਹ। ਸਾਡੀ ਤਾਂ ਰਿਕੁਐਸਟ ਇਹੀ, ਚਲੋ ਉਹਨਾਂ ਤੋਂ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਾਣ, ਕਿਉਂਕਿ ਉਹਦੇ ਬੱਚੇ ਆ ਜੀ, ਇੱਕ ਬੱਚਾ ਬੇਟਾ ਆ ਤਕਰੀਬਨ 2 ਸਾਲ ਦਾ ਆ ਜੀ, ਇੱਕ ਬੇਟੀ ਆ 5 ਸਾਲ ਦੀ। ਜੇ ਆਪਣੇ ਬੱਚਿਆਂ ਨੂੰ ਆ ਕੇ ਸੰਭਾਲ ਲੈਂਦੇ ਆ ਉਹ, ਕਿਉਂਕਿ ਬੱਚਿਆਂ ਦੀ ਜਿਹੜੀ ਗਾਹਾਂ ਮੰਨ ਲਓ ਉਹਨਾਂ ਦੀ ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ, ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ। ਸੋ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ ਆ। ਹੁਣ ਅਸੀਂ ਕਹਿੰਦੇ ਆ ਸਾਡੀ ਪੰਚਾਇਤ, ਹੋਰ ਵੀ ਜਿਹੜੇ ਨਗਰ ਵਾਸੀ ਪਿੰਡ ਵਾਲੇ ਆ, ਜੇ ਉਹ ਤੋਂ ਗਲਤੀ ਹੋਈ ਵੀ ਆ, ਚਲੋ ਅਸੀਂ ਉਹਦੀ ਗਲਤੀ ਦਾ ਅਹਿਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲੂਗੀ ਜੀ ਉਹ। ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ। ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ, ਜੇ ਉਹਨੇ ਗਲਤੀ ਕੀਤੀ ਆ, ਜੇ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਆ ਤੇ ਗਲਤੀ ਦਾ ਅਹਿਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਉਹ। ਅਸੀਂ ਰਿਕਵੈਸਟ ਕਰ ਲਾਂਗੇ ਪੰਚਾਇਤ ਤੌਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲਵੇ ਜੀ ਆ ਕੇ ਉਹ। ਇਸ ਸੰਬੰਧ ਵਿੱਚ ਅਸੀਂ ਚਲੋ ਉਹਨਾਂ ਦੇ ਪਰਿਵਾਰਕ ਨਾਲ ਵੀ ਗੱਲਬਾਤ ਕੀਤੀ ਸੀ, ਜੇ ਤੁਹਾਨੂੰ ਕੋਈ ਪਤਾ ਹੈਗਾ ਮੁੰਡੇ ਦਾ ਜਾਂ ਕੁੜੀ ਦਾ, ਤੁਸੀਂ ਉਹਨਾਂ ਨੂੰ ਬੁਲਾਓ ਆਪਣੇ ਘਰ ਦੇ ਵਿੱਚ, ਅਸੀਂ ਉਹਨਾਂ ਨੂੰ ਉਹਦੇ ਘਰ ਛੱਡ ਦੇਵਾਂਗੇ ਪੰਚਾਇਤ ਤੌਰ ਤੇ, ਤੇ ਔਰ ਆਪਣੇ ਬੱਚਿਆਂ ਨੂੰ ਸੰਭਾਲੇ। ਤਾਂ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਾਂ ਜੀ ਅਮਰਜੀਤ ਹੈ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ ਕੋਈ ਨਹੀਂ ਹੋਈ, ਮੇਰੀ ਨੂੰਹ ਉੱਠ ਕੇ ਚਲੇ ਗਈ। ਜਦ ਮੈਂ ਉੱਠੀ ਆ, ਮੇਰਾ ਪੋਤਾ ਰੋ ਰਿਹਾ ਸੀ, ਮੁੰਡਾ ਉਹਦਾ। ਮੁੰਡਾ ਰੋ ਗਿਆ, ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ, ਫੋਨ ਕਰਿਆ, ਲੱਭੀ ਕਿਹੜੀ ਕਿਤੇ ਨਹੀਂ ਲੱਭੀ। ਗਹਿਣਾ ਗੱਟਾ ਸਭ ਲੈ ਗਈ। ਤੇ ਮੈਂ ਆਪਣੇ ਦੋਵੇਂ ਮੁੰਡਿਆਂ ਨੂੰ ਫੋਨ ਕਰਿਆ ਵੀ ਉਹ ਉਹਨਾਂ ਨੂੰ ਫੋਨ ਕਰਿਆ ਸੀ, ਦੇਖਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚਲੇ ਗਏ।
ਕੋਈ ਸਮਾਨ ਸਮੂਨ ਵੀ ਕੋਈ ਗਾਇਬ ਹੋਇਆ ਜੀ?
ਸਾਡਾ ਸਮਾਨ ਸਾਰੀਆਂ ਟੂਮਾਂ ਟੱਲੀਆਂ ਸਭ ਲੈ ਗਏ।
ਤੇ
ਦੇਖੋ, ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਆਪਣਿਆਂ ਨੂੰ ਦੇਖੇ ਆ ਕੇ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ?
ਵਿਆਹ ਨੂੰ ਹੋ ਗਏ 7 ਸਾਲ ਹੋ ਗਏ।
ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਜੀ?
ਸਾਡਾ ਬੇਟਾ ਇਟਲੀ ਰਹਿੰਦਾ।
ਤੇ ਕਿੰਨੇ ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਬੱਚੇ ਦੋ ਆ ਜੀ, ਗੁੱਡੀ 5 ਸਾਲ ਦੀ ਹੈ, ਬੱਚਾ 2 ਸਾਲ ਦਾ ਹੈ।
ਤੇ ਤੁਸੀਂ ਕੋਈ ਰਿਪੋਰਟ ਲਿਖਾਈ ਗਈ ਹੈ ਜੀ?
ਰਿਪੋਰਟ ਜੀ ਅਸੀਂ ਬਲੋਲਪੁਰ ਲਿਖਾਈ ਹੈ ਜੀ, ਪਤਾ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਤਾਂ ਇਹੀ ਮੰਗ ਹੈ ਵੀ ਬੱਚਿਆਂ ਨੂੰ ਮੈਂ ਸਾਂਭਣ ਜੋਗੀ ਨਹੀਂ ਹੈਗੀ।
ਸਰ, ਸ਼ਤਾਬਗੜ੍ਹ ਦਾ ਕੀ ਮਾਮਲਾ ਜੀ ਇਹ?
ਹਾਂਜੀ, ਮਨਦੀਪ ਕੌਰ ਆ ਲੇਡੀਜ਼, ਇਹ ਵਾਈਫ ਹੋਵੇਗੀ ਸਤਪਾਲ ਸਿੰਘ। ਸਤਪਾਲ ਸਿੰਘ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ, ਦੋ ਬੱਚੇ ਵੀ ਨੇ। ਇਹ 14/2/26 ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗੁੰਮਸ਼ੁਦਗੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ DDR ਬਕਾਇਦਾ ਦਰਜ ਕਰ ਦਿੱਤੀ। ਤੇ ਇਹਨਾਂ ਨੇ ਜ਼ਬਾਨੀ ਤੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਪਿੰਡ ਸ਼ਤਾਬਗੜ੍ਹ ਦਾ, ਵੀ ਉਹਦੇ ਨਾਲ ਇਹਦੇ ਸੰਬੰਧ ਸੀ, ਉਹਦੇ ਨਾਲ ਗਈ ਆ ਇਹ।
ਤੇ ਕੋਈ ਸਮਾਨ ਸਮੂਨ ਵੀ ਨਾਲ ਲੈ ਗਈ ਕੋਈ ਇਹੋ ਜਿਹੀ ਗੱਲ?
ਹਾਂਜੀ, ਇਹਨਾਂ ਨੇ ਜਿਹੜਾ ਜੇਠਾ ਮੋਹਨ ਸਿੰਘ, ਉਹਨਾਂ ਨੇ ਕੁਝ ਸਾਡੇ ਕੋਲ ਬਿਆਨ ਜ਼ਬਾਨੀ ਤੌਰ ਤੇ ਦਿੱਤਾ ਵੀ ਕਹਿੰਦੇ ਘਰੇਲੂ ਸਮਾਨ ਆਪਦਾ ਸੋਨਾ ਸਾਨਾ ਵੀ ਲੈ ਗਈ।
ਹੁਣ ਇਸ ਮਾਮਲੇ 'ਚ ਅੱਗੇ ਕੀ ਚੱਲ ਰਿਹਾ ਜੀ ਇਹਦਾ?
ਅੱਗੇ ਸਰ ਅਸੀਂ ਜਾਂਚ ਕਰ ਰਹੇ ਹਾਂ ਤੇ ਸਾਨੂੰ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਨੰਬਰ ਵੀ ਆਈ 1965/26 ਵੀ ਲਿਵਿੰਗ ਰਿਲੇਸ਼ਨ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਆ।
ਵੀ ਅਸੀਂ ਰਹਿ ਰਹੇ ਹਾਂ, ਉਹਨਾਂ ਨੇ ਸੁਰੱਖਿਆ ਦੀ ਮੰਗ ਵੀ ਕੀਤੀ ਹੈ ਜੀ?
ਜੀ, ਉਹਨਾਂ ਨੇ ਸੁਰੱਖਿਆ ਮੰਗ ਕੀਤੀ ਆ ਤੇ ਹੁਣ ਅੱਗੇ ਅਸੀਂ ਮਾਨਯੋਗ ਹਾਈ ਕੋਰਟ 'ਚ ਜਵਾਬ ਦੇਣਾ ਉਸ ਸੰਬੰਧੀ।